ਸੋ ਗਿਆਨੀ ਹਰਪ੍ਰੀਤ ਸਿੰਘ ਦਾ ਕਿਸੇ ਸੱਜਣ ਨੇ ਮੈਨੂੰ ਵਿਚਾਰ ਦੱਸਿਆ ਵੀ ਸਾਡੀ ਪਾਰਟੀ ਦੇ ਵਿੱਚ ਜਿਹੜੇ ਲੋਕਾਂ ਨੂੰ ਐਂ ਲੱਗਦਾ ਸੀਗਾ ਵੀ ਸਾਰ ਅਸੀਂ ਹੱਥ ਤੇ ਸਰੋਂ ਜਮਾ ਸਕਦੇ ਹਾਂ, ਵੀ ਉਹਨਾਂ ਨੂੰ ਹੁਣ ਐਕਚੁਅਲੀ ਪਤਾ ਲੱਗ ਗਿਆ ਵੀ ਸਿਚੁਏਸ਼ਨ ਕੀ ਹੈਗੀ ਆ, ਹਨਾ।
ਹੂੰ ਮਤਲਬ ਗਰਾਊਂਡ ਇੰਨਾ ਸੌਖਾ ਨਹੀਂ ਹੈਗਾ।
ਹਾਂ ਵੀ ਗਰਾਊਂਡ ਇੰਨਾ ਸੌਖਾ ਨਹੀਂ, ਸਾਨੂੰ ਸੰਘਰਸ਼ ਕਰਨਾ ਪੈਣਾ ਹੈ ਆਪਣੇ ਹਾਲਾਤ ਨੂੰ ਸੁਧਾਰਨ ਲਈ ਜਾਂ ਆਪਣੇ ਲਈ ਕੋਈ ਸਿਆਸੀ ਪ੍ਰਾਪਤੀਆਂ ਕਰਨ ਲਈ।
ਹੂੰ ਹੂੰ
ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਿਚਾਰ ਆਏ ਹੈਗੇ ਆ, ਜਿਹੜੇ ਕਿ ਤਰਨਤਾਰਨ ਵਿੱਚ ਇੱਕ ਤਰ੍ਹਾਂ ਨਾਲ ਪ੍ਰਮੁੱਖ ਸੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੱਲੋਂ ਉਹਨਾਂ ਨੇ ਵੀ ਕਿਹਾ ਵੀ ਜਿਹੜੀ ਵੀਹ ਹਜ਼ਾਰ ਸਾਇਲੈਂਟ ਵੋਟ ਪਈ ਆ, ਇਹ ਕੋਈ ਘੱਟ ਵੋਟ ਨਹੀਂ ਹੈਗੀ।
ਹੂੰ ਹੂੰ
ਠੀਕ ਆ, ਉਹ ਹਰਮੀਤ ਸਿੰਘ ਸੰਧੂ ਤੇ ਜਿਹੜਾ ਹੈਗਾ ਦੂਸਰੇ ਅੰਮ੍ਰਿਤਪਾਲ ਸਿੰਘ ਬਾਠ, ਜਿਨ੍ਹਾਂ ਦੀ ਮੇਰੇ ਕੇ ਇਹ ਇਹ ਮੇਰੇ ਖਿਆਲ ਮਦਰ ਇਨ ਲਾਅ ਸੀਗੇ ਜਿਹੜੇ ਜਿਹੜੇ ਮਾਤਾ ਮਾਂ, ਹਾਂਜੀ ਆ ਵੀ ਉਹ ਸੋ ਉਹ ਖੜੇ ਸੀ, ਉਹਨਾਂ ਦਾ ਇੱਕ ਨਿੱਜੀ ਆਧਾਰ।
ਜੀ ਜੀ ਸੁਰਿੰਦਰ ਕੌਰ ਰੰਧਾਵਾ ਸ਼ਾਇਦ ਜੀ।
ਔਰ ਦੂਸਰਾ ਹੈਗਾ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਇਹ ਤਰਨਤਾਰਨ ਦੀ ਚੋਣ ਲੜੀ ਆ, ਇਹ ਬਠਿੰਡੇ ਵਾਲੀ ਚੋਣ ਵਾਂਗ ਲੜੀ ਹੈ।
ਹੂੰ
ਸਾਡੇ ਕੋਲ ਇਹ ਖਬਰਾਂ ਨੇ ਵੀ ਦੋਹੇ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆ ਜਿਹੜਾ ਇੱਕ ਸਾਂਝੇ ਸਹਿਯੋਗ ਤੇ ਗੱਠਜੋੜ ਵਿੱਚ ਜਿਹੜੀਆਂ ਅਗਲੀਆਂ ਚੋਣਾਂ ਲੜਨ ਦੇ ਲਈ ਜਿਹੜਾ ਇੱਕ ਸਿਧਾਂਤਕ ਸਮਝੌਤਾ ਕਰਨ ਵੱਲ ਵਧ ਰਿਹਾ ਹੈਗਾ।
ਹੂੰ
ਜੇ ਉਸ ਸਰਬੱਤ ਖਾਲਸੇ ਦਾ ਮੁੱਖ ਸੂਤਰਧਾਰ ਹੀ ਅੱਜ ਅਕਾਲੀ ਦਲ ਨਾਲ ਜੁੜਨ ਦੀਆਂ ਗੱਲਾਂ ਕਰ ਰਿਹਾ, ਤਾਂ ਇਹ ਮਾਨ ਸਾਹਿਬ ਦੀ ਪੋਲੀਟੀਕਲ ਜਿਹੜੀ ਇੱਕ ਇਮਾਨਦਾਰੀ ਆ ਔਰ ਪੋਲੀਟੀਕਲ ਜਜ਼ਬਾ ਹੈਗਾ ਜਾਂ ਜਿਸ ਤਰ੍ਹਾਂ ਦਾ ਸਤਿਕਾਰ ਆ ਪੋਲੀਟੀਕਲ ਸਤਿਕਾਰ, ਅਸੀਂ ਸਮਝਦੇ ਹਾਂ ਵੀ ਉਹਨੂੰ ਵੱਟਾ ਲਾਏਗਾ।
ਹੂੰ ਹੂੰ
ਮਾਨ ਸਾਹਿਬ ਨੂੰ ਚਾਹੀਦਾ ਵੀ ਬਾਕੀ ਐਂਟੀ ਬਾਦਲ ਫੋਰਸਸ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਨਾਲ ਇੱਕ ਗੱਠਜੋੜ ਕਰਕੇ ਸੀਟਾਂ ਦੀ ਲੈ ਦੇ ਕਰਕੇ ਇੱਕ ਸਾਂਝਾ ਪੰਥਕ ਮੁਹਾਜ਼ ਖੜਾ ਕਰਨ, ਨਾ ਕਿ ਸੁਖਬੀਰ ਸਿੰਘ ਬਾਦਲ ਨਾਲ।
ਹੂੰ ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਖਡੂਰ ਸਭਾ ਜਿਹੜਾ ਹੈ ਵਿਧਾਨ ਸਭਾ ਹਲਕਾ, ਉਸ ਦੀ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਚੋਣ ਸਾਹਮਣੇ ਆ ਜਾਵੇ। ਕਿਵੇਂ ਦੇਖਦੇ ਹੈਗੇ ਹੋ ਜਿਸ ਤਰੀਕੇ ਦੇ ਨਾਲ ਹੁਣ ਹਾਈ ਕੋਰਟ ਨੇ ਜਿਹੜੀ ਹੈ ਜਿਹੜੇ ਉੱਥੋਂ ਦੇ ਮਿਸਟਰ ਲਾਲਪੁਰਾ ਹੈਗੇ ਨੇ ਐਮਐਲਏ, ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ। ਉਹਨਾਂ ਨੇ ਕਿਹਾ ਸੀ ਕਿ ਮੇਰੀ ਜਿਹੜੀ ਚਾਰ ਸਾਲ ਦੀ ਸਜ਼ਾ ਹੋਈ ਹੈ, ਇਸ ਪਟੀਸ਼ਨ ਨੂੰ ਜਿਹੜਾ ਸਵੀਕਾਰ ਕੀਤਾ ਜਾਵੇ ਤੇ ਜ਼ਮਾਨਤ ਦਿੱਤੀ ਜਾਵੇ। ਕੀ ਫਿਰ ਆਪਾਂ ਕਹਿ ਸਕਦੇ ਹਾਂ ਕਿ ਹੁਣ ਸੁਪਰੀਮ ਕੋਰਟ ਵੀ ਗਏ ਹੈਗੇ ਨੇ, ਤੇ ਜੇ ਇਸ ਤਰ੍ਹਾਂ ਹੁੰਦਾ ਹੈਗਾ ਹੈ ਤੇ ਜੇ ਸੁਪਰੀਮ ਕੋਰਟ ਵੀ ਰੱਦ ਕਰ ਦਿੰਦੀ ਹੈ, ਫਿਰ ਖਡੂਰ ਸਭਾ ਦੀ ਜਿਮਨੀ ਚੋਣ ਸਾਹਮਣੇ ਖੜੀ ਹੈ?
ਹਾਂਜੀ ਹਾਂਜੀ ਹੋ ਸਕਦੇ, ਕਿਉਂਕਿ ਹਾਈ ਕੋਰਟ ਨੇ ਹਾਈ ਕੋਰਟ ਵਿੱਚ ਉਹਨਾਂ ਨੇ ਪਾਈ ਸੀ ਵੀ ਸਜ਼ਾ ਖਤਮ ਕੀਤੀ ਜਾਵੇ ਇਹ ਸੀ, ਤੇ ਨਾਲੇ ਮੈਨੂੰ ਹੈਗੀ ਆ ਜ਼ਮਾਨਤ ਦਿੱਤੀ ਜਾਵੇ, ਹਨਾ।
ਹੂੰ
ਸੋ ਇਹ ਦੋ ਪਟੀਸ਼ਨਾਂ ਉਹਨਾਂ ਦੀਆਂ ਇਕੱਠੀਆਂ ਆਈਆਂ ਸੀ, ਜਿਨ੍ਹਾਂ ਬਾਰੇ ਕਿ ਹਾਈ ਕੋਰਟ ਨੇ ਨਾ ਨੁੱਕਰ ਆ ਜਿਹੜੀ ਕਰ ਦਿੱਤੀ ਹੋਈ ਆ, ਪਟੀਸ਼ਨ ਰੱਦ ਹੋ ਗਈ, ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਆ। ਸੋ ਭਾਰਤੀ ਕਾਨੂੰਨ ਅਨੁਸਾਰ ਜੇ ਕਿਸੇ ਚੁਣੇ ਹੋਏ ਐਮ ਐਲ ਏ ਜਾਂ ਐਮ ਪੀ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈਗੀ ਆ, ਤਾਂ ਉਹਦੀ ਜਿਹੜੀ ਹੈਗੀ ਆ ਮੈਂਬਰਸ਼ਿਪ ਆ ਉਹ ਖਤਮ ਹੋ ਜਾਂਦੀ ਆ, ਉਹ ਸੀਟ ਖਾਲੀ ਐਲਾਨੀ ਜਾਂਦੀ ਹੈਗੀ ਆ।
ਹੂੰ
ਰਾਹੁਲ ਗਾਂਧੀ ਨਾਲ ਇਹੋ ਹੋਇਆ ਸੀ, ਉਹਨੂੰ ਗੁਜਰਾਤ ਦੀ ਇੱਕ ਅਦਾਲਤ ਤੋਂ ਦੋ ਸਾਲ ਦੀ ਸਜ਼ਾ ਕਰਵਾ ਕੇ ਉਹਨਾਂ ਦੀ ਮੈਂਬਰਸ਼ਿਪ ਆ ਜਿਹੜੀ ਖਤਮ ਕਰਵਾ ਦਿੱਤੀ ਗਈ ਸੀ।
ਜੀ। ਔਰ ਕਿੱਦਾਂ ਆਪਾਂ ਦੇਖਿਆ ਸੀ ਕਿ ਹੱਥੋਂ ਹੱਥੀ ਘਰ ਵੀ ਖਾਲੀ ਕਰਾ ਲਿਆ, ਹੋਰ ਵੀ ਸਾਜੋ ਸਮਾਨ ਸਾਰਾ ਲੈ ਲਿਆ ਗਿਆ ਸੀ।
ਹਾਂਜੀ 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 ਸਾਰਾ ਕੁਝ ਸਾਰਿਆਂ ਲੈ ਲਿਆ ਗਿਆ ਸੀ।
ਹੂੰ
ਸੋ ਹੁਣ ਇਹ ਪੰਜਾਬ ਸਰਕਾਰ ਤੇ ਜਾਂ ਜਿੱਦਾਂ ਹੈਗਾ ਵਿਧਾਨ ਸਭਾ ਦੇ ਸਪੀਕਰ ਤੇ ਡਿਪੈਂਡ ਕਰਦਾ ਕਿਉਂਕਿ ਪੰਜਾਬ ਸਰਕਾਰ ਵੀ ਇਹ ਦੇਖ ਰਹੀ ਹੈ ਕਿ ਨਹੀਂ ਤਾਂ ਇਹ ਇਹ ਚੋਣਾਂ ਦੋਵੇਂ ਇਕੱਠੀਆਂ ਹੋ ਸਕਦੀਆਂ ਸੀ।
ਜੀ। ਇਕੱਠੀਆਂ ਹੋ ਜਾਣੀਆਂ ਸੀ ਜੀ।
ਤਰਨ ਤਾਰਨ ਤੇ ਖਡੂਰ ਸਾਹਿਬ ਦੀ ਸਰਕਾਰ ਨੂੰ ਲੱਗਿਆ ਵੀ ਦੋਵਾਂ 'ਚ ਅਸੀਂ ਫਸ ਜਾਵਾਂਗੇ, ਕੱਲੀ ਕੱਲੀ ਹੈ ਜਿਹੜੀ ਕਰਵਾ ਲਈ ਜਾਵੇ।
ਹੂੰ ਹੂੰ
ਹੁਣ ਵੀ ਹੋ ਸਕਦਾ ਹਲੇ ਮਹੀਨਾ ਡੇਢ ਮਹੀਨੇ ਤੱਕ ਉਹ ਲਟਕਾਉਂਦੇ ਰਹਿਣ।
ਹੂੰ ਔਰ ਫਿਰ ਜੇ ਕਿਤੇ ਛੇ ਮਹੀਨੇ ਦਾ ਟਾਈਮ ਕੱਢਣ 'ਚ ਕਾਮਯਾਬ ਹੋ ਗਏ, ਜਦੋਂ ਮੇਨ ਚੋਣਾਂ ਨੂੰ ਛੇ ਮਹੀਨੇ ਰਹਿ ਗਏ, ਫਿਰ ਹੁਣ ਦੀ ਲੋੜ ਹੀ ਨਹੀਂ ਹੈਗੀ।
ਹਾਂ ਫਿਰ ਤਾਂ ਉਹ ਹਾਂਜੀ ਹਾਂ ਛੇ ਰਹਿ ਗਏ, ਹਾਂ ਫਿਰ ਫਿਰ ਚੋਣ ਹੁੰਦੀ ਨਹੀਂ ਹੈਗੀ।
ਜੀ ਜੀ ਜੀ
ਸੋ ਹੁਣ ਸਾਰਾ ਵਿਧਾਨ ਸਭਾ ਦੇ ਸਪੀਕਰ ਦੇ ਹੱਥ ਹੈਗਾ, ਪੰਜਾਬ ਸਰਕਾਰ ਦੇ ਹੱਥ ਹੈ। ਜੇ ਤਾਂ ਉਹਨਾਂ ਨੂੰ ਲੱਗਿਆ ਵੀ ਛੇ ਮਹੀਨੇ ਪਹਿਲਾਂ ਤੱਕ ਇਦਾਂ ਹੀ ਲਟਕਾਉਂਦੇ ਚਲੇ ਜਾਓ, ਫਿਰ ਇਹ ਸੀਟ ਖਾਲੀ ਰਹੇਗੀ।
ਹੂੰ ਹੂੰ ਜੀ
ਜੇ ਉਹ ਤੋਂ ਪਹਿਲਾਂ ਇਹ ਕੋਈ ਫੈਸਲਾ ਲੈ ਜਾਂਦੇ ਹੈਗੇ ਆ, ਹੁਣ ਕਿਉਂਕਿ ਉਤਸ਼ਾਹ ਵਿੱਚ ਨੇ ਵੀ ਤਰਨ ਤਾਰਨ ਦੀ ਚੋਣ ਜਿੱਤੀ ਆ, ਸੋ ਉਹਦੇ ਚੋਂ ਹੋ ਸਕਦਾ ਜੇ ਫੈਸਲਾ ਲੈ ਲਿਆ ਤਾਂ ਉਹ ਉਹ ਵੀ ਆ ਸਕਦੀ ਹੈਗੀ ਖਡੂਰ ਸਾਹਿਬ।
ਜੀ ਜੀ ਹੂੰ ਬਿਲਕੁਲ ਜੀ। ਸਪੀਕਰ ਸਾਹਿਬ ਤੇ ਜਿਹੜਾ ਹੈਗਾ ਆਲਰੇਡੀ ਸੁਖਵਿੰਦਰ ਸਿੰਘ ਸੁੱਖੂ ਜਿਹੜੇ ਅਕਾਲੀ ਦਲ ਦੇ ਐਮਐਲਏ ਹੈਗੇ ਸਨ, ਉਹ ਮਸਲੇ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਵੀ ਜਿਹੜਾ ਹੈ ਜਵਾਬ ਤਲਬੀ ਹੋ ਰਹੀ ਹੈ ਕਿ ਉਹਨਾਂ ਦਾ ਅਸਤੀਫਾ ਕਿਉਂ ਨਹੀਂ ਅਜੇ ਤੱਕ ਪ੍ਰਵਾਨ ਕੀਤਾ ਗਿਆ। ਜਦੋਂ ਡਿਫੈਕਸ਼ਨ ਲਾਅ, ਜਦੋਂ ਤੁਸੀਂ ਦਲ ਬਦਲ ਜੇ ਜੇ ਤੇ ਉਦੋਂ ਜਿਹੜਾ ਹੈਗਾ ਤੁਹਾਡੇ ਤੇ ਲਾਗੂ ਹੁੰਦਾ ਹੈ, ਤੇ ਫਿਰ ਇੱਕ ਨਹੀਂ ਹੋ ਸਕਦਾ ਕਿ ਦੋ ਚੋਣਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲਣ। ਤੇ ਅੱਗੇ ਚੱਲਦੇ ਹੈਗੇ ਸਰਦਾਰ ਅਵਤਾਰ ਸਿੰਘ ਜੀ, ਤਰਨਤਾਰਨ ਦੀ ਜਿਮਣੀ ਚੋਣ ਤੋਂ ਬਾਅਦ ਪੰਥਕ ਧਿਰਾਂ ਦੇ ਵਿੱਚ ਵੀ ਹਰੇਕ ਹੀ ਧਿਰ ਦੇ ਵਿੱਚ ਆਪਣਾ ਆਪਣਾ ਵਿਸ਼ਲੇਸ਼ਣ ਵੀ ਹੋ ਰਿਹਾ ਹੈ, ਹੋਰ ਵੀ ਬਹੁਤ ਕੁਝ ਚੱਲ ਰਿਹਾ ਹੈਗਾ ਕਿ ਕਿੱਥੇ ਕਮੀਆਂ ਪੇਸ਼ੀਆਂ ਰਹਿ ਗਈਆਂ ਜਾਂ ਆਉਣ ਵਾਲੇ ਸਮੇਂ ਤੇ ਕਿਸ ਤਰੀਕੇ ਦੇ ਨਾਲ ਹੋਰ ਅੱਗੇ ਵਧਿਆ ਜਾਣਾ ਹੈ, ਕੀ ਕੁਝ ਹੈ ਇਸ ਦੇ ਵਿੱਚ ਨਵੀਂ ਅਪਡੇਟ?
ਹਾਂਜੀ ਹਾਂਜੀ ਸੋ ਪਿਛਲੇ ਹਫਤੇ ਚੋਣਾਂ ਤੋਂ ਬਾਅਦ ਫਿਰ ਅਸੀਂ ਆਪਣੇ ਪੱਤਰਕਾਰ ਸਾਥੀਆਂ ਨਾਲ ਆਪਣੇ ਸੋਰਸਸ ਰਾਹੀਂ ਜਿਹੜੀ ਇਨਫੋਰਮੇਸ਼ਨ ਕਰੀ ਹੈਗੀ ਆ, ਉਹਦੇ ਵਿੱਚ ਇਹ ਹੈਗਾ ਵੀ ਭਾਈ Amritpal Singh Giani Harpreet Singh ਔਰ ਇਹ ਜਿਹੜੀਆਂ ਪੰਥਕ ਧਿਰਾਂ ਨੇ, ਇਹਨਾਂ ਵਿੱਚ ਕੋਈ ਨਿਰਾਸ਼ਤਾ ਨਹੀਂ ਹੈ।
ਹੂੰ ਹੂੰ
ਇਹਨਾਂ ਵਿੱਚ ਆਤਮ ਚੀਨਣ ਕਰਨ ਦੀ ਜਾਂ ਆਪਣੇ ਅੰਦਰ ਝਾਤੀ ਮਾਰਨ ਦਾ ਇੱਕ ਜਿਹੜਾ ਹੈਗਾ ਜਜ਼ਬਾ ਪੈਦਾ ਹੋਇਆ। ਸੋ ਗਿਆਨੀ ਹਰਪ੍ਰੀਤ ਸਿੰਘ ਦਾ ਕਿਸੇ ਸੱਜਣ ਨੇ ਮੈਨੂੰ ਵਿਚਾਰ ਦੱਸਿਆ ਵੀ ਸਾਡੀ ਪਾਰਟੀ ਦੇ ਵਿੱਚ ਜਿਹੜੇ ਲੋਕਾਂ ਨੂੰ ਐਂ ਲੱਗਦਾ ਸੀਗਾ ਵੀ ਸਾਰਾ ਅਸੀਂ ਹੱਥ ਤੇ ਸਰੋਂ ਜਮਾ ਸਕਦੇ ਹਾਂ, ਵੀ ਉਹਨਾਂ ਨੂੰ ਹੁਣ ਐਕਚੁਅਲੀ ਪਤਾ ਲੱਗ ਗਿਆ ਵੀ ਸਿਚੁਏਸ਼ਨ ਕੀ ਹੈਗੀ ਆ, ਹਨਾ।
ਹੂੰ ਮਤਲਬ ਗਰਾਊਂਡ ਇੰਨਾ ਸੌਖਾ ਨਹੀਂ ਹੈਗਾ।
ਹਾਂ ਵੀ ਗਰਾਊਂਡ ਇੰਨਾ ਸੌਖਾ ਨਹੀਂ, ਸਾਨੂੰ ਸੰਘਰਸ਼ ਕਰਨਾ ਪੈਣਾ ਹੈ ਆਪਣੇ ਹਾਲਾਤ ਨੂੰ ਸੁਧਾਰਨ ਲਈ ਜਾਂ ਆਪਣੇ ਲਈ ਕੋਈ ਸਿਆਸੀ ਪ੍ਰਾਪਤੀਆਂ ਕਰਨ ਲਈ।
ਹੂੰ ਹੂੰ
ਸੋ ਉਹ ਤੋਂ ਬਾਅਦ ਸਾਡੇ ਕੋਲ ਆਇਆ ਹੈਗਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਿਚਾਰ ਆਏ ਹੈਗੇ ਆ, ਜਿਹੜੇ ਕਿ ਤਰਨਤਾਰਨ ਵਿੱਚ ਇੱਕ ਤਰ੍ਹਾਂ ਨਾਲ ਪ੍ਰਮੁੱਖ ਸੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੱਲੋਂ ਉਹਨਾਂ ਨੇ ਵੀ ਕਿਹਾ ਵੀ ਜਿਹੜੀ ਵੀਹ ਹਜ਼ਾਰ ਸਾਇਲੈਂਟ ਵੋਟ ਪਈ ਆ, ਇਹ ਕੋਈ ਘੱਟ ਵੋਟ ਨਹੀਂ ਹੈਗੀ।
ਹੂੰ ਹੂੰ
ਠੀਕ ਆ, ਉਹ ਹਰਮੀਤ ਸਿੰਘ ਸੰਧੂ ਤੇ ਜਿਹੜਾ ਹੈਗਾ ਦੂਸਰੇ ਅੰਮ੍ਰਿਤਪਾਲ ਸਿੰਘ ਬਾਠ, ਜਿਨ੍ਹਾਂ ਦੀ ਕਿ ਇਹ ਇਹ ਮੇਰੇ ਖਿਆਲ ਮਦਰ ਇਨ ਲਾਅ ਸੀਗੇ ਜਿਹੜੇ ਜਿਹੜੇ ਮਾਤਾ ਹਾਂ ਹਾਂਜੀ ਆ ਵੀ ਉਹ ਸੋ ਉਹ ਖੜੇ ਸੀ, ਉਹਨਾਂ ਦਾ ਇੱਕ ਨਿੱਜੀ ਆਧਾਰ।
ਜੀ ਜੀ ਸੁਰਿੰਦਰ ਕੌਰ ਰੰਧਾਵਾ ਸ਼ਾਇਦ ਜੀ।
ਔਰ ਦੂਸਰਾ ਹੈਗਾ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਇਹ ਤਰਨਤਾਰਨ ਦੀ ਚੋਣ ਲੜੀ ਆ, ਇਹ ਬਠਿੰਡੇ ਵਾਲੀ ਚੋਣ ਵਾਂਗ ਲੜੀ ਹੈਗੀ ਆ।
ਹੂੰ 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 ਹੂੰ
ਵੀ ਬਠਿੰਡੇ ਵਾਲੀ ਇੱਕੋ ਇੱਕ ਸਿੱਟੀ ਇੱਕੋ ਇੱਕ ਜਿੱਤੀ ਹੋਈ ਚੋਣ ਨੇ ਜਿਹੜੀਆਂ ਬਾਕੀ ਦਸ ਜ਼ਮਾਨਤਾਂ ਜ਼ਬਤ ਹੋਈਆਂ ਉਹਦੇ ਤੇ ਪਰਦਾ ਪਾ ਲਿਆ ਹਨਾ।
ਹੂੰ ਜੀ ਜੀ ਹੂੰ
ਸੋ ਤਰਨ ਤਾਰਨ ਦੀ ਇਸ ਚੋਣ ਹਾਲੇ ਵੀ ਜੇ ਤੁਸੀਂ ਅਕਾਲੀ ਦਲ ਦੇ I T cell ਤੋਂ ਬਾਹਰ ਦੇਖਦੇ ਹੋ ਤਾਂ ਇੱਕ ਸੀਟ ਜਿੱਤ ਕੇ ਹਾਲੇ ਵੀ ਅਕਾਲੀ ਦਲ ਦੀ ਸਥਿਤੀ ਉਹੀ ਹੈ ਜਿਹੜੀ ਬਠਿੰਡਾ ਸੀਟ ਜਿੱਤ ਕੇ ਹੋਈ ਹੋਈ ਸੀ ਨਾ।
ਹੂੰ ਔਰ ਦੂਜੇ ਬੰਨੇ ਆਪਾਂ ਇਹ ਵੀ ਦੇਖੀਏ ਨਾ, ਜਿਹੜੀ ਵੀਹ ਹਜ਼ਾਰ ਵੋਟ ਪਈ ਹੈ, ਇਹ ਕਿਸੇ ਪੈਸੇ ਨਾਲ ਨਹੀਂ ਆਈ ਔਰ ਇਸ ਪਾਰਟੀ ਨੇ ਕੋਈ ਪੈਸੇ ਵੀ ਨਹੀਂ ਵੰਡੇ ਹੈਗੇ।
ਨਹੀਂ ਪਈ, ਹਾਂਜੀ ਹਾਂਜੀ, ਪੈਸੇ ਨਹੀਂ ਖਾ, ਹਾਂਜੀ ਹਾਂਜੀ ਕੋ
ਔਰ ਦੂਜੇ ਬੰਨੇ ਇੱਥੋਂ ਤੱਕ ਆਇਆ ਕਿ ਈਵਨ ਕਿ ਬਾਕੀ ਦੀਆਂ ਪਾਰਟੀਆਂ ਨੇ ਵੱਡੇ ਪੱਧਰ ਤੇ ਜਿਹੜਾ ਪੈਸਾ ਵੀ ਉੱਥੇ ਚਲਾਇਆ ਹੈਗਾ।
ਹਾਂਜੀ ਹਾਂਜੀ ਲਗਭਗ ਤੀਹ ਤੀਹ ਕਰੋੜ ਰੁਪਈਆ ਦੱਸਿਆ ਜਾਂਦਾ ਵੀ ਦੋਵਾਂ ਕੈਂਡੀਡੇਟਾਂ ਵੱਲੋਂ ਜਿਹੜਾ ਆਇਆ ਹੈਗਾ।
ਹੂੰ ਜੀ ਜੀ
ਸੋ ਇਸੇ ਤਰ੍ਹਾਂ ਪਿਛਲੇ ਦਿਨੀ ਬਾਪੂ ਤਰਸੇਮ ਸਿੰਘ ਦੀ ਅਗਵਾਈ ਹੇਠ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦੀ ਲੁਧਿਆਣੇ ਵਿੱਚ ਮੀਟਿੰਗ ਹੋਈ ਆ, ਉਹਨਾਂ ਨੇ ਵੀ ਇੰਟਰੋਸਪੈਕਟ ਕਰਿਆ। ਸਾਡੇ ਕੋਲ ਇਹ ਖਬਰਾਂ ਨੇ ਵੀ ਦੋਹੇ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆ ਜਿਹੜਾ ਇੱਕ ਸਾਂਝੇ ਸਹਿਯੋਗ ਤੇ ਗੱਠਜੋੜ ਵਿੱਚ ਜਿਹੜੀਆਂ ਅਗਲੀਆਂ ਚੋਣਾਂ ਲੜਨ ਦੇ ਲਈ ਜਿਹੜਾ ਇੱਕ ਸਿਧਾਂਤਕ ਸਮਝੌਤਾ ਕਰਨ ਵੱਲ ਵਧ ਰਿਹਾ ਹੈਗਾ।
ਹੂੰ
ਸੋ ਜਿਹੜੇ ਕੁਝ ਪੱਤਰਕਾਰ ਨੇ, ਜਿਹੜੇ ਸਿੱਖ ਪੱਤਰਕਾਰ ਤੇ ਕੁਝ ਵਿਦਵਾਨ ਆ, ਉਹ ਉਹਨਾਂ ਵਿੱਚ ਵਿਚੋਲਗੀ ਕਰਾ ਕੇ ਦੋਹਾਂ ਦਾ, ਕਿਉਂਕਿ ਦੋਹਾਂ ਦਾ ਪੋਲੀਟੀਕਲ ਟਰਫ ਇੱਕੋ ਹੀ ਹੈ ਵੀ ਇੱਕੋ ਹੀ ਮੈਦਾਨ ਤੇ ਉਹ ਖੇਡਣ ਵਾਲੇ ਦੇ ਪੰਥਕ ਜਜ਼ਬੇ ਨਾਲ, ਕੋਈ ਇੱਕ ਥੋੜਾ ਜਿਹਾ ਐਕਸਟਰੀਮ ਆ, ਇੱਕ ਥੋੜਾ ਜਿਹਾ ਮਾਈਲਡ ਹੈਗਾ।
ਹੂੰ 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 ਜੀ
ਸੋ ਕਿਤੇ ਨਾ ਕਿਤੇ ਸਾਨੂੰ ਲੱਗ ਰਿਹਾ ਹੈਗਾ ਵੀ ਉਹਨਾਂ ਦਾ ਸਮਝੌਤਾ ਕਰਾਉਣ ਦੇ ਯਤਨ ਹੋ ਰਹੇ ਆ।
ਹੂੰ
ਸੋ ਅਗਲੇ ਦੋ ਚਾਰ ਪੰਜ ਮਹੀਨਿਆਂ ਵਿੱਚ ਆ ਜਿਹੜੀ ਇਹ ਸਮਝੌਤੇ ਦੀ ਜਿਹੜੀ ਕਾਰਵਾਈ ਸਿਰੇ ਚੜ੍ਹ ਕੇ ਇੱਕ ਨਵਾਂ ਜਥੇਬੰਦਕ ਢਾਂਚਾ, ਬਹੁਤ ਵੱਡਾ ਨਹੀਂ, ਛੋਟੇ ਪੱਧਰ ਤੇ ਵੀ ਕੁਝ ਬੰਦੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਗਰੁੱਪ ਵੱਲੋਂ ਪਾ ਲਏ ਜਾਣਗੇ ਤੇ ਕੁਝ ਦੂਸਰੇ ਗਰੁੱਪ ਵੱਲੋਂ ਜਾਂ ਹੋਰ ਧਿਰਾਂ ਵੱਲੋਂ ਵੀ ਜਿਹੜੀਆਂ ਹੋਰ
ਹੂੰ ਜੀ ਜੀ ਹੂੰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਿਵੇਂ ਦੇਖਦੇ ਹੋ? ਅੱਜ ਵੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਜਿਹੜਾ ਖਡੂਰ ਸਾਹਿਬ ਦੇ ਵਿੱਚ ਆਪਣਾ ਕੈਂਡੀਡੇਟ ਦਵਾਂਗੇ। ਕਿਵੇਂ ਫਿਰ ਦੇਖਦੇ ਹੋ, ਉਹ ਇਸ ਦੇ ਵਿੱਚ ਕਿਹੋ ਜਿਹਾ ਰੋਲ ਅਦਾ ਕਰ ਸਕਦੇ ਨੇ ਜਾਂ ਕਿਤੇ ਨਾ ਕਿਤੇ ਗੱਲਾਂ ਕੁਝ ਹੋਰ ਚੱਲ ਰਹੀਆਂ ਨੇ?
ਨਹੀਂ। ਦੇਖੋ, ਸਿਮਰਨਜੀਤ ਸਿੰਘ ਮਾਨ ਦਾ ਇੱਕ ਬਹੁਤ ਵੱਡਾ ਕੱਦ ਹੈ ਪੰਥਕ ਸਿਆਸਤ ਵਿੱਚ, ਬੜਾ ਸਤਿਕਾਰ ਆ ਜਿਹੜਾ ਉਹਨਾਂ ਨੇ ਮਾਣਿਆ। ਇੰਨੇ ਲੰਮੇ ਸਮੇਂ ਤੱਕ ਇੰਨੀਆਂ ਜ਼ਿਆਦਾ ਔਕੜਾਂ ਆਉਣ ਦੇ ਬਾਵਜੂਦ ਵੀ ਉਹ ਜਿਸ ਆਸ਼ੇ ਔਰ ਇੱਛਾ ਨੂੰ ਲੈ ਕੇ ਤੁਰੇ ਸੀਗੇ ਉਹਦੇ ਤੇ ਘੱਟੋ ਘੱਟ ਸਟੈਂਡ ਤਾਂ ਉਹਨਾਂ ਦਾ ਰਿਹਾ ਹੈਗਾ।
ਹੂੰ ਜੀ ਜੀ
ਪਰ ਵੋਟ ਪੋਲਿਟਿਕਸ ਵਿੱਚ ਆ ਕੇ ਕਈ ਵਾਰੀ ਉਹ ਇਸ ਤਰ੍ਹਾਂ ਦੇ ਸਮਝੌਤੇ ਕਰ ਜਾਂਦੇ ਆ ਜਿਹੜੇ ਪੰਥ ਲਈ ਬਹੁਤੇ ਪ੍ਰਵਾਨਯੋਗ ਨਹੀਂ ਹੁੰਦੇ।
ਹੂੰ
ਸੋ ਮਾਨ ਸਾਹਿਬ ਨੂੰ ਚਾਹੀਦਾ ਹੈ ਵੀ ਇੱਕ ਤਾਂ ਜਿਸ ਆਪਣਾ ਉਹਨਾਂ ਨੇ ਉਮੀਦਵਾਰ ਵੀ ਖੜਾ ਕਰਨਾ, ਉਹ ਬਾਕੀ ਧਿਰਾਂ ਨਾਲ ਸਾਂਝ ਇੱਕ ਸਾਂਝ ਵਾਲੀ ਸਥਿਤੀ 'ਚ ਕਰ ਲੈਣ, ਬਾਕੀ ਧਿਰਾਂ ਵੀ ਉਹਨਾਂ ਦੇ ਕੈਂਡੀਡੇਟ ਨੂੰ ਸਹਿਯੋਗ ਦੇਣ, ਹਨਾ।
ਜੀ ਜੀ ਇਮਾਨਦਾਰ ਦੀ ਸਪੋਰਟ ਕਰਨ। ਹੂੰ ਹੂੰ
ਸੋ ਜਿਸ ਤਰ੍ਹਾਂ ਮਾਨ ਸਾਹਿਬ ਨੇ ਤਰਨਤਾਰਨ ਵਿੱਚ ਇਸ ਪੰਥਕ ਉਮੀਦਵਾਰ ਦੀ ਹਮਾਇਤ ਦਿੱਤੀ ਆ, ਹੁਣ ਇਹ ਫੈਸਲਾ ਹੋ ਸਕਦਾ ਵੀ ਉਮੀਦਵਾਰ ਮਾਨ ਸਾਹਿਬ ਦੀ ਪਾਰਟੀ ਦਾ ਹੋਊਗਾ, ਬਾਕੀ ਪੰਥਕ ਧਿਰਾਂ ਉਹਨਾਂ ਦਾ ਸਹਿਯੋਗ ਕਰਕੇ ਉਹ ਕਰ ਲੈਣ।
ਜੀ ਹੂੰ ਹੂੰ
ਹਾਂ, ਸੁਖਬੀਰ ਸਿੰਘ ਬਾਦਲ ਨਾਲ ਜਾਣ ਦੀ ਜੇ ਉਹਨਾਂ ਦੀ ਇੱਛਾ ਹੈਗੀ ਆ ਤਾਂ ਉਹ ਪੰਥ ਪ੍ਰਵਾਨ ਨਹੀਂ ਕਰੇਗਾ ਨਾ। ਸੋ ਇਹ ਬਿਲਕੁਲ ਗਲਤ ਹੈਗੀ ਆ, ਕਿਉਂਕਿ ਵੀਹ ਸੌ ਪੰਦਰਾਂ ਦੇ ਸਰਬੱਤ ਖਾਲਸਾ ਜਿਹੜਾ ਮੁੱਖ ਤੌਰ ਤੇ ਸਿਮਰਨਜੀਤ ਸਿੰਘ ਮਾਨ ਵੱਲੋਂ ਆਰਗੇਨਾਈਜ਼ ਕਰਵਾਇਆ ਗਿਆ ਸੀ, ਸੋ ਉਹ ਜਿਹੜਾ ਸਰਬੱਤ ਖਾਲਸਾ ਅਕਾਲੀ ਦਲ ਔਰ ਅਕਾਲੀ ਸਰਕਾਰ ਦੀਆਂ ਪੰਥ ਵਿਰੋਧੀ ਕਾਰਵਾਈਆਂ ਦੇ ਖਿਲਾਫ ਸੀਗਾ।
ਹੂੰ ਜੀ ਹੂੰ
ਜੇ ਉਸ ਸਰਬੱਤ ਖਾਲਸੇ ਦਾ ਮੁੱਖ ਸੂਤਰਧਾਰ ਹੀ ਅੱਜ ਅਕਾਲੀ ਦਲ ਨਾਲ ਜੁੜਨ ਦੀਆਂ ਗੱਲਾਂ ਕਰ ਰਿਹਾ, ਤਾਂ ਇਹ ਮਾਨ ਸਾਹਿਬ ਦੀ ਪੋਲੀਟੀਕਲ ਜਿਹੜੀ ਇੱਕ ਇਮਾਨਦਾਰੀ ਆ ਔਰ ਪੋਲੀਟੀਕਲ ਜਜ਼ਬਾ ਹੈਗਾ ਜਾਂ ਜਿਸ ਤਰ੍ਹਾਂ ਦਾ ਸਤਿਕਾਰ ਆ ਪੋਲੀਟੀਕਲ ਸਤਿਕਾਰ, ਅਸੀਂ ਸਮਝਦੇ ਵੀ ਉਹਨੂੰ ਵੱਟਾ ਲਾਏਗਾ।
ਹੂੰ ਹੂੰ
ਮਾਨ ਸਾਹਿਬ ਨੂੰ ਚਾਹੀਦਾ ਵੀ ਬਾਕੀ ਐਂਟੀ ਬਾਦਲ ਫੋਰਸਸ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਨਾਲ ਇੱਕ ਗੱਠਜੋੜ ਕਰਕੇ ਸੀਟਾਂ ਦੀ ਲੈ ਦੇ ਕਰਕੇ ਇੱਕ ਸਾਂਝਾ ਪੰਥਕ ਮੁਹਾਜ਼ ਖੜਾ ਕਰਨ, ਨਾ ਕਿ ਸੁਖਬੀਰ ਸਿੰਘ ਬਾਦਲ।
ਹੂੰ।